ਆਰਡਰ ਐਨ ਬਣਾਉਂਦੀ ਆ ਫੁੱਲ ਕਮਾਲ ਦਾ। ਤੇ ਜਿਵੇਂ ਬਾਈ ਨੇ ਦੱਸਿਆ ਵੀ ਪਹਿਲਣ ਕੋਲੋਂ ਬਾਈ ਕਹਿੰਦਾ ਤੁਰਿਆ ਨਹੀਂ ਜਾਂਦਾ ਤੇ ਇੰਨਾ ਕਲੇਵਾ ਬਣਾਉਂਦੀ ਆ ਵੀ ਹਜੇ ਇਹਦੇ ਦੋ ਤਰੀਕ ਹੋ ਗਈ, ਹਫਤਾ ਕ ਬਾਈ ਕਮ ਸੇ ਕਮ ਕਹਿ ਲਈਏ ਆਪਾਂ।
ਹਾਂ ਹਾਂ।
ਲੈ ਸੱਜਣੋ, ਪਿੰਡ ਅਸਪਾਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਬਰਨਾਲਾ। ਘਰੇਲੂ ਸੱਜਣਾ ਕੋਲੋਂ ਨਾ ਤੁਹਾਨੂੰ ਬਹੁਤ ਕਮਾਲ ਦੀਆਂ ਦੋ ਬੈੜਾਂ ਦਿਖਾਉਣ ਲੱਗਿਆ। ਇੱਕ ਤਾਂ ਆਹ ਬੈੜ ਦਿਖਾ ਦਾਂਗੇ, ਇਧਰਲੇ ਬੰਨੇ ਗੱਬਣ ਆ, ਤੇ ਇੱਕ ਆਹ ਵੱਛੀ ਦਿਖਾ ਦਾਂਗੇ। ਇਹ ਦੰਦੋਂ ਰਹੂਗੀ ਛਿੱਗੀ, ਸੂਆ ਸੂੰਦੀ ਆ ਦੂਜਾ, ਤੇ ਪਹਿਲਣ ਦਾ ਚੌਵੀ ਕੇਜੀ ਦਾ ਮਿਲਕ ਰਿਕਾਰਡ ਆ ਗਿਆ, ਤੇ ਨਾਲ ਵਾਲੀ ਬੈੜ ਦਾ ਬਾਈ ਦੇ ਦੱਸਣ ਮੁਤਾਬਕ ਆ ਗਿਆ ਬਾਈ ਤੇਈ ਕਿਲੋ ਦਾ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਤੇ ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਵੀ ਦੋਹੇ ਬੈੜਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ, ਤੇ ਬਾਕੀ ਗੱਲਬਾਤ ਲਾਣੇਦਾਰ ਨਾਲ ਕਰਾ ਦਾਂਗੇ। ਹੋਰ ਕੀ ਹਾਲ ਆ ਜੀ?
ਠੀਕ ਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਆ ਨਾਮ ਦੱਸ ਦਿਓ ਜੀ।
ਨਾਮ ਆਪਣਾ ਮਿੱਠੂ ਸਿੰਘ ਜੀ, ਪਿੰਡ ਸਪਾਲ ਖੁਰਦ ਜੀ।
ਆ ਪਿੰਡ ਅਸ ਅਸਪਾਲ ਖੁਰਦ ਆ ਗਿਆ ਜੀ, ਹੈ ਨਾ?
ਹਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਸ਼ੁਰੂਆਤ ਆ ਬੈਠ ਤੂੰ ਕਰ ਲਈਏ ਬਾਈ ਇੱਕ ਨੰਬਰ ਵਾਲੀ ਤੋਂ।
ਇਹ ਇਸੇ ਤੋਂ ਕਰ ਲਓ ਜੀ।
ਇਹ ਬਾਈ ਆਪ ਪਤਾ ਕਿਹੜੇ ਸੀਮਨ ਦੀ ਹੈ?
ਆਪ ਇਹ ਵੀ ਇਸ ਦੀ ਆ ਜੀ, ਪੁੱਛ ਕੇ ਦੱਸ ਦਾਂਗੇ ਵੀ।
ਠੀਕ ਹੈ ਗੱਲ, ਠੀਕ ਹੈ ਜੀ।
ਹਾਂ, ਗਾਈ ਦੇ ਮਗਰ ਆਈ ਤੀ, ਹੁਣ ਤਾਂ ਗਾਈ ਵੀ ਵੇਚਤੀ ਆਪਾਂ ਨੇ। ਉਹ
ਆਪ ਆ ਗਈ ਬਾਈ ਕਹਿੰਦਾ A B S ਦੀ, ਤੇ ਦੰਦੋਂ ਰਹੂਗੀ ਛਿੱਗੀ, ਉਹ ਆਪਾਂ ਚੈੱਕ ਕਰ ਲਈ। ਸੁਭਾਅ ਦੀ ਠੰਡੀ ਰੂ ਲੱਭੀ, ਇੱਥੋਂ ਮਾਰਦੀ ਕੈਮਰਾ।
ਪੇ- ਪੇਪਰ ਦਾ ਸੀਮਨ ਲੱਗਿਆਗਾ
ਇਹ ਇੰਨੀ ਕੁ ਢਿੱਲ ਪਈ ਆ। ਪਾਈਪਰ ਦੇ ਸੀਮਨ ਤੋਂ ਬਾਈ ਕਹਿੰਦਾ ਗੱਭਣ ਆ, ਕੱਦ ਵੀ ਚੰਗਾ ਤੇ ਬਾਕੀ ਪ੍ਰਿੰਟ ਵੀ ਇਹ ਕਹੂੰਗਾ ਪੂਰਾ ਕਮਾਲ ਦਾ।
ਸੀ।
ਇੱਥੋਂ ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ ਸ਼ਾਈਨਿੰਗ ਸ਼ੂਨਿੰਗ ਚੈੱਕ ਕਰਾ ਦੀ। ਤੇ ਬਾਕੀ ਇੱਕ ਗੱਲ ਇਹਦੀ ਖਾਸ ਇਹ ਰਹੂਗੀ ਵੀ ਸੁਭਾਅ ਦੀ ਬਹੁਤ ਠੰਡੀ ਸੀਲ ਰਹੂਗੀ। ਇੱਧਰਲੇ ਬੰਨੇ ਲਿਆ ਲੱਭੀ ਕੈਮਰਾ, ਇੱਥੋਂ ਕਰਾ ਦੇ ਚੈੱਕ। ਇਹ ਇੱਥੋਂ ਜਦੋਂ ਪਰਲੇ ਬੰਨੇ ਜਾਊ ਨਾ, ਛੱਡ ਦੋ ਜੀ ਥੋੜਾ ਇੱਧਰਲੇ ਬੰਨੇ ਜਾਣ ਦੋ, ਜਾਣ ਦੋ ਬੁੱਚ ਕੇ। ਇਹ ਇੱਥੋਂ ਇੱਥੋਂ ਮਾਰਦੀ ਕੈਮਰਾ, ਲੰਬਾਈ ਲੰਬੂਈ ਕਰਾ ਦੀ ਚੈੱਕ।
ਇੱਥੋਂ ਮਾਰ
ਤੇ ਦਿਨ ਕਿੰਨੇ ਕੱਢ ਦੂਗੀ ਬਾਈ ਇਹ?
ਦਿਨ ਜੀ ਹਜੇ ਛੇ ਤਰੀਕ ਨੂੰ ਪੂਰੇ ਹੋਣਗੇ, ਬਾਕੀ ਫਿਰ ਉੱਤੇ ਵੀ ਲੈ ਜੀ।
ਛੇ ਨੂੰ। ਹਾਂ, ਉਰਲੇ ਬੰਨੇ ਕਰ ਦੋ ਥੋੜੀ। ਛੇ ਨੂੰ ਦਿਨ ਪੂਰੇ ਨੇ।
ਚੱਲ ਪੁੱਤ,
ਅੱਜ ਤਰੀਕ ਮੇਰਾ ਖਿਆਲ ਆ ਬਾਈ ਦੋ ਹੋ ਗਈ ਹੈ ਨਾ?
ਦੋ ਹੋ ਗਈ। ਹਾਂ ਜੀ, ਹਾਂ ਪੱਚੀ, ਹਾਂ ਠੀਕ ਠੀਕ ਹੈ।
ਆ ਦੋ ਗਿਆਰਾਂ ਤੇ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਾਈ ਦੀ ਸ਼ੂਟ ਕਰੀ ਜਾਂਦੇ ਆ। ਪਾਈਪਰ ਤੋਂ ਆ ਗਈ ਗੱਬਣ, ਆਪ ਆ ਗਈ A B S ਦੀ, ਗੋਬਰ ਇਹ ਮੰਨ ਲਓ ਵੀ ਟਾਇਟ ਹੀ ਮਾਰੀ ਜਾਂਦੀ ਆ। ਕੱਢ ਦੂਗੀ ਬਾਈ ਸੱਤ ਅੱਠ ਦਿਨ ਹਨਾ।
ਕੱਢ ਦੂਗੀ ਆਰਾਮ ਨਾਲ, ਪੂ- ਪੂਰੀ ਪਰਤਾ ਤੁਰਿਆ ਨਹੀਂ ਜਾਂਦਾ ਇਹ, ਪਰ ਦਸ ਦਿਨ ਉੱਤੋਂ ਦੀ ਲੈ ਗਈ ਤੀ ਪੂਰੇ ਦਿਨ ਕਰਕੇ।
ਤੇ ਤਿਆਰੀ ਕਿੰਨੀ ਕੁ ਫੜ ਲੈਂਦੀ ਆ ਬਾਈ ਮੌਕੇ ਤੇ? ਠੀਕ ਹੈ ਗੱਲ, ਠੀਕ ਹੈ ਗੱਲ। ਇਹ ਹੱਥੀ ਚਵਾਈ ਤੇ ਕਿ ਮਸ਼ੀਨੀ ਤੇ ਆ ਬਾਈ?
ਹੱਥੀਂ ਤੇ ਜਵਾਈ ਤੇ ਆਪਣੇ ਤਾਂ ਮਸ਼ੀਨ ਹੈ ਨਹੀਂ, ਹੱਥੀਂ ਚੋਣੇ ਆਪਾਂ ਤਾਂ।
ਠੀਕ ਹੈ ਗੱਲ, ਸੁਭਾਅ ਦੀ ਠੰਡੀ ਰਹੂਗੀ।
ਠੰਡੀ ਆ। ਹਾਂ ਜੀ, ਹਾਂ।
ਠੀਕ ਹੈ ਗੱਲ, ਤੋਰ ਦੋ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਥੋੜਾ ਜਿਹਾ ਘਰੇਲੂ ਪਸ਼ੂ ਨੇ, ਡਰ ਜ਼ਰੂਰ ਸਕਦੇ ਨੇ। ਆਪ ਆ ਗਈ ਬਾਈ ਕਹਿੰਦਾ A B S ਦੇ ਸੀਮਨ ਦੀ, ਪਾਈਪਰ ਤੋਂ ਗੱਬਣ ਆ ਗਈ, ਤੇ ਸਟਰਾ ਬਾਈ ਦਾ ਸੰਭਾਲਿਆ ਬਾਈ। ਇੱਥੋਂ ਘੁਮਾ ਲਓ ਜੀ। ਆਰਡਰ ਰਹੂਗਾ ਮੰਨ ਲਓ ਫਾੜੀ ਵਾਲਾ। ਪਹਿਲਾਂ ਨੇ ਕਿੰਨਾ ਦੁੱਧ ਦਿੱਤਾ ਜੀ?
ਪਹਿਲੇ ਨੇ ਚੌਵੀ ਲੀਟਰ ਦਿੱਤਾ ਜੀ।
ਚੌਵੀ ਲੀਟਰ। ਆ ਲੈ ਚਲੋ ਜੀ ਇੱਧਰਲੇ ਬੰਨੇ। ਪਹਿਲਣ ਦਾ ਬਾਈ ਕਹਿੰਦਾ ਚੌਵੀ ਲੀਟਰ ਦੁੱਧ ਚੋਇਆ ਪਿਆ। ਪ੍ਰਿੰਟ ਪ੍ਰਿੰਟ ਬਹੁਤ ਕਮਾਲ ਦਾ ਰੱਖਦੀ ਆ, ਤੇ ਖਾਸ ਗੱਲ ਇਹਦੀ ਇਹ ਆ ਵੀ ਸੁਭਾਅ ਦੀ ਬਿਲਕੁਲ ਠੰਡੀ, ਤੇ ਆਰਡਰ ਇਹ ਮੰਨ ਲਓ ਮੰਨ ਲਓ ਵੀ ਫਾੜੀ ਵਾਲਾ ਲੇਵਾ ਰੱਖਦੀ ਆ।
ਕੋ ਕੁਨ ਕੁਨ ਕੂਨੀਆ ਕੋਈ ਆਏ ਨਹੀਂ ਬਸ।
ਇਹ ਇੱਥੋਂ ਕਰ ਸਕਦੇ ਹੋ ਚੈੱਕ, ਫੁੱਲ ਚੜਾਈ ਵਾਲਾ ਆਰਡਰ ਆ ਗਿਆ। ਜਿੱਦਾਂ ਦੀ ਕਹੂੰਗਾ ਬਾਡੀ ਦੀ ਚੜਾਈ ਆ, ਉਦਾਂ ਦੀ ਥੱਲਿਓਂ ਆ ਗਈ ਲੇਵੇ ਦੀ ਚੜਾਈ। ਲੈ ਚੱਲੋ ਜੀ ਗਾਂਹ ਨੂੰ। ਇਹ ਇੱਥੋਂ ਕਰ ਸਕਦੇ ਚੈੱਕ, ਇੱਥੋਂ ਕਰਾ ਦੇ ਲੱਭੀ ਚੈੱਕ। ਓਏ ਆਰਡਰ ਐਨ ਬਣਾਉਂਦੀ ਆ ਫੁੱਲ ਕਮਾਲ ਦਾ। ਤੇ ਜਿਵੇਂ ਬਾਈ ਨੇ ਦੱਸਿਆ ਵੀ ਪਹਿਲਣ ਕੋਲੋਂ ਬਾਈ ਕਹਿੰਦਾ ਤੁਰਿਆ ਨਹੀਂ ਜਾਂਦਾ ਤੇ ਇੰਨਾ ਕਲੇਵਾ ਬਣਾਉਂਦੀ ਆ ਵੀ ਹਜੇ ਇਹਦੇ ਦੋ ਤਰੀਕ ਹੋ ਗਈ, ਹਫਤਾ ਕ ਬਾਈ ਕਮ ਸੇ ਕਮ ਕਹਿ ਲਈਏ ਆਪਾਂ, ਹਫਤੇ ਦੇ ਲਗਭਗ ਕੱਢ ਦੂ ਹਨਾ।
ਹਾਂ ਹਾਂ, ਹਫਤਾ ਹਫਤਾ ਲਓ, ਕੱਢ ਜੂ ਜੀ, ਕੱਢ ਜੂ ਆਰਾਮ ਨਾਲ।
ਹਾਂ, ਤੇ ਲੇਵਾ ਬਣਾ ਦੂ ਪੂਰਾ ਫੁੱਲ।
ਹਾਂ ਜੀ,
ਇੱਥੋਂ ਕਰਾ ਦੀ ਲੱਭੀ ਚੈੱਕ। ਤੇ ਆਹ ਚੀਜ਼ ਭਰੂਗੀ ਸਾਰੀ ਹਜੇ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਇੱਕ ਪੰਜ ਆ ਜੀ।
ਇੱਕ ਪੰਜ ਚ ਹੋ ਜੂ ਮਾਨ ਤਾਨ ਜਾ, ਛੋਟ ਛੱਪਾ ਜਿਹਾ ਕਹਿ ਲਈਏ, ਕੋਈ ਭਰਾ ਆਉਂਦਾ।
ਹਾਂ ਜੀ, ਮਾਨਤਾਨ ਕਰਦੇ ਕਰਦੇ, ਹਾਂ ਹਾਂ ਕਰਦੇ ਆ,
ਅੱਜ ਜੇ ਕੋਈ ਭਰਾ ਕਹੂੰਗਾ ਵੀ ਦੋਨੇ ਲੈਂਦਾ ਤਾਂ ਉਦਾਂ ਦਾ ਹੋ ਜੂ।
ਉਦਾਂ ਦਾ ਹੋ ਜਾਊਗਾ। ਹਾਂ ਜੀ,
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਬੈਠ ਤੇ ਕੈਮਰਾ। ਇਹਦਾ ਸੂਆ ਕਿਹੜਾ ਰਹੂਗਾ ਜੀ?
ਤੀਜਾ ਸੂਆ ਜੀ।
ਤੀਜਾ ਸੂਆ। ਇਹਦੇ ਕਿੰਨੇ ਕੁ ਦਿਨ ਬਾਕੀ ਨੇ ਬਾਈ? ਰੋਕੀ ਰੋਕੀ।
ਹਫਤਾ ਲੈ ਜੂ ਜੀ ਇਹ।
ਤੇ ਇਹਦਾ ਸੂਆ ਕਿਹੜਾ ਰਹੂਗਾ ਜੀ ਦੋ ਨੰਬਰ ਵਾਲੀ ਬੈੜ ਦਾ?
ਤੀਜਾ ਸੂਆ ਜੀ।
ਤੀਜਾ ਸੂਆ। ਤੇ ਦਿਨ ਕਿੰਨੇ ਕੱਢਦੀ ਆ ਬਾਈ?
ਦੜੇ ਹਫਤਾ ਲੈ ਜੂ ਜੀ।
ਇੱਕ ਹਫਤਾ।
ਹਾਂ ਜੀ।
ਤਿਆਰੀ ਪੂਰੀ ਮਾਰ ਲਾਂਦੇ ਮੌਕੇ ਤੇ।
ਪੂਰੀ ਵਧੀਆ, ਹਾਂ ਜੀ, ਹਫਤੇ ਟਪਾ ਵੀ ਸਕਦੀ ਹੈ ਜੀ।
ਤੇ ਉਹ ਠੀਕ ਆ ਗੱਲ, ਉਰਲੇ ਬੰਨੇ ਕਰਾ ਦੀ ਲੱਭੀ ਚ ਇੱਕ ਆਰਡਰ ਅੱਗੇ ਪਿੱਛੇ ਦਾ ਰੱਖੂ।
ਹਾਂ ਹਾਂ
ਤੇ ਇੱਕ ਗੱਲ ਦੱਸ ਦੇਣਾ, ਰੱਖੂ ਬਿਲਕੁਲ ਨਾਲ ਲੱਗਵਾਂ। ਤੇ ਬਾਕੀ ਬਾਈ ਹੋਰੀ ਨਾ ਇਹਨਾਂ ਨੂੰ ਪੱਕੇ ਤੌਰ ਤੇ ਬੰਨ ਕੇ ਰੱਖਦੇ ਆ ਵੀ ਨਾ ਟਪਾ ਕੇ, ਕਿਉਂਕਿ ਥੋੜਾ ਤਾਂ ਕਰਕੇ ਨਾ ਭੱਜ ਨੱਠ ਕਰ ਸਕਦੀ ਆ ਬੈੜ। ਸੂਆ ਤੀਜਾ ਉੱਤੋਂ ਰਹੂਗੀ ਬਿਲਕੁਲ ਸਟ੍ਰੇਟ ਆ, ਕਿਉਂਕਿ ਘਰੇਲੂ ਸੱਜਣਾ ਬਾਈ ਹੋਰਾਂ ਦਾ ਵਪਾਰ ਵਾਲਾ ਸਿਸਟਮ ਨਹੀਂ ਹੈਗਾ। ਤੇ ਗੱਬਣ ਵੀ ਚੰਗੇ ਸੀਮਨ ਤੋਂ ਅੱਗੇ ਬਾਈ।
ਹਾਂ ਜੀ, ਆਪਾਂ ਡਾਕਟਰ ਤੋਂ ਸੀਮਨ ਲੈ ਕੇ ਦੇ ਦਾਂਗੇ ਜੀ, ਪੁੱਛ ਕੇ ਦੱਸ।
ਠੀਕ ਆ ਜੀ। ਤੇ ਇਹਨੇ ਕਿੰਨਾ ਕੁ ਦੁੱਧ ਚਵਾਇਆ ਬਾਈ?
ਇਹਨੇ ਦਿੱਤਾ ਜੀ ਛੱਬੀ ਲੀਟਰ।
ਪੱਚੀ ਛੱਬੀ ਦੇ ਲਗਭਗ।
ਹਾਂ, ਪੱਚੀ ਛੱਬੀ, ਹਾਂ।
ਠੀਕ ਆ ਗੱਲ, ਹਫਤੇ ਤੋਂ ਇਹ ਮੰਨ ਲਓ ਵੀ ਸੱਤ ਅੱਠ ਦਿਨ ਨੌ ਦਿਨ ਦੇ ਲਗਭਗ ਲੈ ਜੂਗੀ।
ਤੀਜੇ ਸੂਏ ਹਾਂ, ਲੈ ਜੂ, ਆਰਾਮ ਨਾਲ ਲੈ ਜੂ, ਹਾਂ ਜੀ।
ਆ ਤੋਰ ਦੋ ਜੀ ਖੋਲ ਕੇ ਨੂੰ ਵੀ। ਤੇ ਬਾਕੀ ਸਾਨੂੰ ਤਰ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸੂਆ ਰੀਜਨਲ ਤੀਜਾ ਸੂੰਦੀ ਆ ਤੇ ਬਾਕੀ ਸਟ੍ਰੇਟ ਆ ਗਈ ਪੂਰੀ ਫੁੱਲ। ਜਿਵੇਂ ਮੈਂ ਤੁਹਾਨੂੰ ਕਹਿਣਾ ਥੋੜਾ ਜਿਹਾ ਬੰਨੀਆਂ ਰਹਿੰਦੀਆਂ ਪੱਕੇ ਤੌਰ ਤੇ। ਘੁਮਾ ਲਓ ਬਾਈ ਇੱਥੋਂ। ਇੱਕ ਹਫ਼ਤੇ ਤੋਂ ਦਸ ਦਿਨ ਦੇ ਲਗਭਗ ਇਹਦੇ ਪੈਂਡਿੰਗ ਆ ਗਏ। ਤੇ ਬਾਕੀ ਬਰੀਡ ਕੁਆਲਿਟੀ ਤੁਹਾਡੇ ਸਾਹਮਣੇ ਆ ਗਈ। ਉਰਲੇ ਬੰਨੇ ਲਿਆ ਬਾਈ, ਆ ਲਿਆ ਲਿਆ ਲਿਆ। ਤੇ ਦੁੱਧ ਬਾਈ ਕਹਿੰਦਾ ਪੱਚੀ ਦੇ ਲਗਭਗ ਇਹਨੇ ਦਿੱਤਾ। ਇਹਦਾ ਬਾਈ ਕਹਿੰਦਾ ਇੱਕ ਹਫ਼ਤੇ ਤੋਂ ਲਾ ਕੇ ਦਸ ਦਿਨ ਦੇ ਲਗਭਗ ਪੈਂਡਿੰਗ ਆ। ਦੁੱਧ ਇਹਨੇ ਚਵਾਇਆ ਪੱਚੀ ਕਿਲੋ। ਥਣਾਂ ਦੀ ਗਾਰੰਟੀ ਰਹੂਗੀ ਬਾਈ? ਥਣ ਵੱਧ ਥਣ ਵੱਧ ਘੱਟ ਛੱਡ ਲਾ, ਛਿੱਟਾ ਟਾਈਟ ਫਾਈਟ ਕੇ ਤੂੰ ਭਾਰ ਬੋਝ ਵਾਲੀ ਕੋਈ।
ਹਾਂ ਜੀ, ਗਾਰੰਟੀ ਥਣਾ ਦੀ। ਹਾਂ ਹਾਂ, ਚਬਾ ਹਾਂ ਹਾਂ ਹਾਂ, ਆਪਦੇ ਧਾਰ ਧਾਰ ਮਾਰ ਕੇ ਲਿਜਾਵੇ ਜੀ ਆਪਦੀ।
ਠੀਕ ਆ ਗੱਲ। ਉਹ ਬਾਈ ਕਹਿੰਦਾ ਜੇ ਪਾਸ ਕਰਕੇ ਲੈ ਜਿਓ। ਤੇ ਇਸ ਵਾਰੀ ਉਹੀ ਗੱਲ ਆ ਵੀ ਕਿਲੋ ਦੋ ਕਿਲੋ ਦੁੱਧ ਬਾਈ ਕਹਿੰਦਾ ਅੱਪ ਕਰ ਦੂ, ਘਟਾਉਂਦੀ ਨਹੀਂ ਪਿਛਲੇ ਸਾਲ ਨਾਲੋਂ। ਤੇ ਬਾਈ ਇਹਦਾ ਰੇਟ ਕੀ ਰਹੂਗਾ ਬੈਡ ਦਾ?
ਇਹਦਾ ਪਚਾਨਵੇਂ ਜੀ।
ਇਹਦਾ ਰਹੂਗਾ ਪਚਾਨਵੇਂ ਤੇ ਆ ਨਾਲ ਵਾਲੀ ਵੱਛੀ ਦਾ ਰਹੂਗਾ ਇੱਕ ਲੱਖ ਤੇ ਪੰਜ ਹਜ਼ਾਰ। ਜੇ ਕੋਈ ਭਰਾ ਬਾਈ ਦੋਨੇ ਲੈਂਦਾ ਉਹ ਚੋਂ ਮਾਨਤਾਨ ਹੋ ਜਾਊਗਾ ਜੋੜੇ ਚੋਂ।
ਹੋ ਜੂਗਾ ਜੀ।
ਠੀਕ ਆ ਗੱਲ। ਫੋਨ ਨੰਬਰ ਬੋਲ ਦਿਓ ਜੀ।
ਬਾਹਠ ਅੱਠ ਸੌ ਦੋ ਜੀ, ਇੱਕੀ ਅੱਠ ਸੌ ਚੌਦਾਂ ਜੀ।
ਹਾਂਜੀ। ਬਾਹਠ ਅੱਠ ਸੌ ਦੋ ਇੱਕੀ ਅੱਠ ਸੌ ਚੌਦਾਂ ਤੇ ਪਿੰਡ ਆ ਗਿਆ ਅਸਪਾਲ ਖੁਰਦ, ਤਹਿਸੀਲ ਤੇ ਜ਼ਿਲ੍ਹਾ ਰਹੂਗਾ ਬਰਨਾਲਾ।
ਇੱਕੀ ਅੱਠ ਸੌ ਚੌਦਾਂ ਜੀ। ਹਾਂ।
ਜਿਹੜੇ ਵੀ ਭਰਾ ਨੂੰ ਇਹ ਦੋਏ ਵੱਛੀਆਂ ਚੋਂ ਕੋਈ ਵੀ ਪਸੰਦ ਆਉਂਦੀ ਆ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।